ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾ ਰਹੇ ਹਾਂ IAT ਦੇ।
ਆਹ ਰਾਹ ਮੈਂ ਤੁਹਾਨੂੰ ਦਿਖਾਉਣਾ ਸੀ, ਬੜਾ ਹੀ ਸੋਹਣਾ, ਬਹੁਤ ਸੋਹਣਾ। ਮਤਲਬ ਕਿ ਡਰਾਈਵ ਕਰਨ ਨੂੰ ਥੋੜ੍ਹਾ ਜਿਹਾ ਔਖਾ ਕਿਉਂਕਿ ਵਿੱਚ ਮੋੜ ਬਹੁਤ ਆਉਂਦੇ ਆ, ਪਰ ਉੱਦਾਂ ਸੋਹਣਾ ਬਹੁਤ ਆ ਰਾਹ। ਤੇ ਚਲੋ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਉਣਾ ਵਾ ਤੇ ਤੁਹਾਨੂੰ ਨਾਲ ਦੀ ਨਾਲ ਦੱਸੂੰਗਾ ਵੀ ਕੀ ਕੁਛ ਕਿੱਦਾਂ ਹੁੰਦਾ ਵਾ। ਆ ਹੁਣ ਸਕੇਲ 'ਤੇ ਇੱਥੋਂ ਐਂਟਰ ਹੋਣਾ ਵਾ ਮੈਂ, ਤੇ ਉਹ ਸਾਹਮਣੇ ਦੇਖਿਓ ਤੁਹਾਨੂੰ ਆਹ ਲੱਗੇ ਆਉਣੇ ਆ ਇੱਦਾਂ ਉੱਪਰ, ਪਤਾ ਨਹੀਂ ਇਹਨਾਂ ਨੂੰ ਹੁਣ ਕੀ ਕਹਿ ਸਕਦੇ ਆ। ਆਹ ਆਹ ਤੇ ਇਹ ਉੱਪਰ ਆਉਂਦੇ, ਇਹ ਇਹਨਾਂ ਨੇ ਮੇਰਾ ਹੁਣ ਵੇਟ ਦੇਖਣਾ ਵਾ। ਵੇਟ ਦੇਖ ਕੇ ਫਿਰ ਗਾਂਹ ਇੱਕ ਹੋਰ ਇੱਦਾਂ ਦਾ ਬਣਿਆ ਹੋਣਾ, ਉਹਨੇ ਫਿਰ ਇੱਥੇ ਮੇਰੇ ਕੋਲ ਫ੍ਰੀ ਪਾਸ ਲੱਗਾ ਹੁੰਦਾ ਵਾ truck ਦੇ ਵਿੱਚ ਨਾ, ਉਹਦੀ ਤੁਹਾਨੂੰ ਆਵਾਜ਼ ਵੀ ਵਿੱਚ ਸੁਣਾਊਂਗਾ। ਤੇ ਉਹਨੇ ਫਿਰ ਮੈਨੂੰ ਦੱਸਣਾ, ਜੇ ਤਾਂ ਮੈਨੂੰ ਉੱਤੇ ਗ੍ਰੀਨ ਲਾਈਟ ਆ ਗਈ ਫਿਰ ਮੈਂ ਸਕੇਲ ਦੇ ਬਾਹਰ ਦੀ ਜਾ ਸਕਦਾ, ਜੇ ਰੈੱਡ ਲਾਈਟ ਆ ਗਈ ਫਿਰ ਮੈਨੂੰ ਅੰਦਰ ਜਾਣਾ ਹੀ ਪੈਣਾ ਵਾ। ਤੇ ਸਕੇਲ ਵੀ ਤੁਹਾਨੂੰ ਮੈਂ ਦਿਖਾਉਣਾ ਕਿ ਸਕੇਲ ਕੀ ਹੁੰਦੀ ਆ, ਕੀ ਕਰਦੇ ਆ ਉੱਥੇ, ਉਹ ਵੀ ਮੈਂ ਤੁਹਾਨੂੰ ਦੱਸੂੰਗਾ। ਆ ਰਿਹਾ ਬੋਰਡ ਵੀ ਲਿਖਿਆ ਆ ਗਿਆ ਕਿ ਗਾਂਹ ਵੇ ਸਟੇਸ਼ਨ ਆ। ਤੇ ਉੱਥੇ ਜਿੱਦਾਂ ਸਕੇਲ ਦੇ ਉੱਤੇ ਕੱਢ ਸਕਦੇ ਆ ਆਪਾਂ ਨੂੰ ਕਦੇ ਵੀ, ਸਾਨੂੰ ਟਰੱਕਾਂ ਵਾਲਿਆਂ ਨੂੰ ਸਪੈਸ਼ਲੀ ਕਦੇ ਵੀ ਕੱਢ ਸਕਦੇ ਆ। ਤੇ ਕੱਢ ਕੇ ਜਿੱਦਾਂ ਫਿਰ ਕੁਛ ਵੀ ਪੁੱਛ ਸਕਦੇ ਸਾਨੂੰ, ਸਾਡੀ ਬੁੱਕ ਚੈੱਕ ਕਰ ਸਕਦੇ ਆ, ਸਾਡਾ truck ਚੈੱਕ ਕਰ ਸਕਦੇ ਆ, ਇਹ ਕਿੱਥੇ ਚੱਲੇ ਆ, ਕਿੱਥੋਂ ਆਏ ਆ। ਜੇ ਕੁਛ ਗਲਤ ਆ ਫਿਰ ਉਹ ਉਸੇ ਟਾਈਮ ਖੜ੍ਹੇ ਟਾਈਮ ਬਣਵਾਉਣਾ ਵੀ ਪੈਂਦਾ, ਉਹਦੀ ਵਾਇਲੇਸ਼ਨ ਟਿਕਟ ਵੀ ਦੇ ਦਿੰਦੇ ਆ। ਸੋ ਮਤਲਬ ਕਿ ਜਿਹੜਾ ਮੇਨ ਸਾਡਾ truck ਜਿਹੜਾ ਚੈੱਕ ਹੁੰਦਾ ਵਾ ਉਹ ਇੱਥੇ ਸਕੇਲ ਤੋਂ ਤਾਂ ਹੁੰਦਾ ਵਾ। ਤੇ ਇਹਦੇ ਤੋਂ ਮਤਲਬ ਕਿ ਖੌਫ ਵੀ ਬਹੁਤ ਹੁੰਦਾ ਇਹਨਾਂ ਦਾ ਡਰਾਈਵਰਾਂ ਨੂੰ, ਯਾਰ ਇੱਥੋਂ ਬਚ ਕੇ ਨਿਕਲਣਾ। ਤੇ ਆਹ ਜਿਹੜੀ ਸਕੇਲ 'ਤੇ ਮੈਂ ਚੱਲਿਆ ਇਹ ਵੈਸੇ ਵੀ ਬੜੀ ਡੇਂਜਰਸ ਆ। ਓਕੇ, ਹਾਂ ਹੁਣ ਜਿੱਦਾਂ ਗ੍ਰੀਨ ਲਾਈਟ ਮੈਨੂੰ ਆ ਗਈ ਆ, ਜਿਹੜਾ ਤੁਹਾਨੂੰ ਬੀਪ ਸੁਣਦੀ ਹੋਣੀ, ਇਹ ਗ੍ਰੀਨ ਲਾਈਟ ਆ ਗਈ ਤੇ ਇਹਦੇ ਨਾਲ ਹੁਣ ਮੈਂ ਬਾਹਰ ਦੀ ਜਾ ਸਕਦਾ, ਮੈਨੂੰ ਸਕੇਲ ਦੇ ਅੰਦਰ ਜਾਣ ਦੀ ਲੋੜ ਨਹੀਂ। ਪਰ ਮੈਂ ਤੁਹਾਨੂੰ ਸਕੇਲ ਜ਼ਰੂਰ ਦਿਖਾਊਂਗਾ। ਥੋੜ੍ਹਾ ਜਿਹਾ ਐਂ ਨੂੰ ਕਰ ਦਿੰਦਾ ਕੈਮਰਾ, ਤੇ ਆਹ ਜਿੱਦਾਂ truck ਅੰਦਰ ਜਾਣ ਦਿਆ ਵਾ, ਤੇ ਉਹ ਹੈਗੀ ਆ ਸਕੇਲ। ਸੋ 5 ਮਾਈਲ ਦੀ ਸਪੀਡ ਹੁੰਦੀ ਆ। ਉਹ ਅੰਦਰਲੇ ਪਾਸੇ ਸਾਰੇ ਜਿੱਦਾਂ truck ਤੁਰੇ ਜਾਂਦੇ, ਉਹ ਅੰਦਰ ਦੀ ਜਾ ਰਹੇ ਆ ਤੇ ਮੈਂ ਤੇ ਆ ਜਿਹੜਾ ਮੇਰੇ ਤੋਂ ਅੱਗੇ ਆ ਇਹ ਅਸੀਂ ਬਾਹਰ ਦੀ ਜਾ ਰਹੇ ਆ। ਆਰੇ ਤੇ ਪੁਲਿਸ ਦੀਆਂ ਕਾਰਾਂ ਵੀ ਖੜੀਆਂ ਜਿਹੜੀਆਂ ਕਿ ਮਤਲਬ ਕਿ ਤੁਹਾਨੂੰ ਚੈੱਕ ਕਰਨਾ ਹੁੰਦਾ ਵਾ। ਇਸ ਤੋਂ ਅਗਾਂਹ ਇਹਦਾ ਐਗਰੀਕਲਚਰ, ਤੇ ਐਗਰੀਕਲਚਰ ਦੇ ਵਿੱਚ ਵੀ ਉਹੀ ਮਤਲਬ ਕਿ ਤੁਹਾਨੂੰ ਉਹਦੇ 'ਚ ਕੋਈ ਜ਼ਿਆਦਾ ਨਹੀਂ ਹੁੰਦਾ, ਇਹ 'ਚ ਤੁਹਾਨੂੰ ਪੇਪਰ ਪੂਪਰ ਹੀ ਚੈੱਕ ਕਰਨੇ ਹੁੰਦੇ ਆ। ਸੋ ਉਹ ਉਹਨੇ ਮੈਨੂੰ ਪੁੱਛਣਾ ਹੁਣ। ਤੇ ਉਹ ਆਪਾਂ ਇਹਨੂੰ ਦਿਖਾ ਦੇਣੇ ਆ। ਬਸ ਰੋਡ ਦੇਖੋ ਤੁਸੀਂ ਕਿੱਦਾਂ ਸੋਹਣਾ। ਇਹ ਤੇ ਆਸੇ-ਪਾਸੇ ਰੁੱਖ ਇੰਨੇ ਆ ਵੀ ਜਿੱਦਾਂ ਇੱਦਾਂ ਕਈ ਵਾਰੀ ਮੈਂ ਇੱਕ ਦੋ ਵਾਰੀ ਉਤਰਿਆ ਵਾਂ, ਉਤਰ ਕੇ ਜਿੱਦਾਂ ਐਗਜ਼ਿਟ ਕੱਢ ਕੇ ਜਿੱਦਾਂ ਮੈਂ ਥੋੜ੍ਹਾ ਜਿਹਾ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਆ ਦਰਖਤਾਂ ਦੇ, ਤੇ ਇਹ ਬੜਾ ਜਿੱਦਾਂ ਰੋਡ ਨਾ ਵੀ ਗਾਂਹ ਤੋਂ ਗਾਂਹ ਸੰਘਣੇ ਹੋਈ ਜਾਂਦੇ ਦਰਖਤ ਅੰਦਰ। ਜਿੱਦਾਂ ਲੱਗਦਾ ਕਿ ਜੇ ਹੁਣ ਤੁਸੀਂ ਮੰਨ ਲਓ ਅੱਧਾ ਕੁ ਮੀਲ ਅੰਦਰ ਚਲੇ ਗਏ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਤੁਸੀਂ ਜੰਗਲ 'ਚ ਆ ਜਾਂ ਵੀ ਰੋਡ ਆ ਤੁਹਾਡੇ ਲਾਗੇ। ਮਤਲਬ ਕਿ ਤੁਹਾਨੂੰ ਕਦੇ ਨਹੀਂ ਲੱਗੂਗਾ ਕਿ ਤੁਸੀਂ ਰੋਡ ਦੇ ਇੰਨੀ ਨੇੜੇ ਆ। ਮਤਲਬ ਕਿ ਤੁਹਾਨੂੰ ਲੱਗਣਾ ਵੀ ਤੁਸੀਂ ਸ਼ਾਇਦ ਜੰਗਲ 'ਚ ਹੀ ਆ ਗਏ ਆ, ਇੰਨਾ ਜ਼ਿਆਦਾ ਮਤਲਬ ਕਿ ਸੰਘਣਾ ਜੰਗਲ ਆ ਅੰਦਰ।
ਆਪਾਂ ਇਸ ਵੇਲੇ ਕੈਲੀਫੋਰਨੀਆ ਵੱਲ ਨੂੰ ਜਾ ਰਹੇ ਹਾਂ ਅਤੇ ਇਹ ਮੋਸਟਲੀ ਆਪਾਂ ਨੂੰ ਡਾਊਨਗ੍ਰੇਡ ਹੀ ਹੋਣੀ ਆ। ਪਤਾ ਨਹੀਂ ਜਿਹੜੇ ਪਾਸਿਓਂ ਮਰਜ਼ੀ ਚੱਲ ਜਾਓ ਕੈਲੀਫੋਰਨੀਆ ਵੱਲ ਨੂੰ, ਜ਼ਿਆਦਾਤਰ ਡਾਊਨਗ੍ਰੇਡ ਹੀ ਹੁੰਦੀ। ਸ਼ਾਇਦ ਮੈਨੂੰ ਲੱਗਦਾ ਕਿ ਕੈਲੀਫੋਰਨੀਆ ਥੋੜ੍ਹਾ ਜਿਹਾ ਨੀਵੀਂ ਜਗ੍ਹਾ 'ਤੇ ਬਣਿਆ ਹੋਇਆ ਵਾ। ਹਾਂਜੀ, ਵਿਜ਼ਟਾ ਪੁਆਇੰਟ ਦਾ ਬੋਰਡ ਆ ਗਿਆ ਜਿੱਥੇ ਕਿ ਆਪਾਂ ਰੁਕ ਕੇ, ਕਿਉਂਕਿ ਵਿਊ ਬਹੁਤ ਸੋਹਣਾ ਵਾ, ਲੋਕੀ ਰੁਕ ਕੇ ਉੱਥੇ ਦੇਖਦੇ ਆ, ਵਿਊ ਦੇਖ ਸਕਦੇ ਆ ਤੁਸੀਂ। ਪਰ ਮੈਂ ਉੱਥੇ ਜਾ ਨਹੀਂ ਸਕਦਾ ਕਿਉਂਕਿ ਮੈਂ truck 'ਚ ਹਾਂ। ਪਰ ਆਪਾਂ ਨੂੰ ਹੁਣ ਇੱਥੇ ਮਸਟ ਸਟਾਪ ਏਰੀਆ ਆਉਣਾ, ਜਿਹੜਾ ਕਿ ਬ੍ਰੇਕ ਚੈੱਕ ਏਰੀਆ ਹੁੰਦਾ, ਕਿਉਂਕਿ ਜਿੱਦਾਂ ਤੁਹਾਨੂੰ ਦੱਸਿਆ ਵਾ ਸਾਰੀ ਡਾਊਨਗ੍ਰੇਡ ਹੀ ਆਉਣੀ ਆ, ਸੋ ਤੁਹਾਨੂੰ ਬ੍ਰੇਕਾਂ ਰੋਕ ਕੇ ਚੈੱਕ ਕਰਨੀਆਂ ਪੈਂਦੀਆਂ ਵਾ। ਆਹ ਸਾਈਨ ਆ ਗਿਆ ਜੀ ਕਿ 1 ਮੀਲ ਦੇ ਉੱਤੇ ਤੁਹਾਡਾ ਮਸਟ ਸਟਾਪ ਏਰੀਆ ਵਾ, ਉੱਥੇ ਤੁਹਾਨੂੰ ਰੋਕ ਕੇ ਆਪਣੀਆਂ ਬ੍ਰੇਕਾਂ ਚੈੱਕ ਕਰਨੀਆਂ ਹੀ ਪੈਣੀਆਂ ਵਾ। ਆਹ ਵਿਜ਼ਟਾ ਪੁਆਇੰਟ ਆ ਗਿਆ ਜਿੱਥੇ ਤੁਹਾਨੂੰ ਦੱਸਿਆ ਸੀਗਾ, ਉਹ truck ਅੰਦਰ ਸ਼ਾਇਦ ਖੜ੍ਹਾ ਵਾ, ਪਰ ਉੱਥੇ ਜਾ ਨਹੀਂ ਸਕਦੇ ਆਪਾਂ ਕਿਉਂਕਿ ਇਹ ਸਿਰਫ ਕਾਰਾਂ ਵਾਸਤੇ ਆ।
ਅੱਗੇ ਆ ਗਿਆ ਜੀ ਆਪਣਾ ਬ੍ਰੇਕ ਚੈੱਕ ਏਰੀਆ, ਜਿੱਥੇ ਕਿ truck ਤੁਸੀਂ ਦੇਖ ਸਕਦੇ ਹੋ ਰੁਕੇ ਹੋਏ ਤੇ ਲਾਗੇ ਚਾਗੇ ਉੱਦਾਂ ਹੀ ਸਾਰੇ ਰੁੱਖ ਹੀ ਰੁੱਖ ਆ, ਬਹੁਤ ਜ਼ਿਆਦਾ ਸੰਘਣਾ ਵਾ। ਇੱਥੇ ਥੋੜ੍ਹਾ ਜਿਹਾ ਮੈਂ ਤੁਹਾਨੂੰ ਉਤਰ ਕੇ ਦਿਖਾਉਣ ਦੀ ਵੀ ਕੋਸ਼ਿਸ਼ ਕਰੂੰਗਾ, ਦਿਖਾ ਸਕਾਂ, ਪਰ ਇੱਥੇ ਕੋਈ ਵਿਊ ਜ਼ਿਆਦਾ ਵਧੀਆ ਨਹੀਂ ਗਾ। ਇੱਥੇ ਮੈਂ ਰੁਕਣਾ ਆਪਣੀ ਬ੍ਰੇਕ ਚੈੱਕ ਦੇ ਲਈ। ਆਹ ਮਾਰਤੀਆਂ ਜੀ ਆਪਾਂ ਬ੍ਰੇਕਾਂ, ਕਿਉਂਕਿ ਇੱਥੇ ਥੋੜ੍ਹੀ ਸਪੇਸ ਵੱਡੀ ਸੀਗੀ, ਰੁਕਣ ਲਈ ਆਪਾਂ ਨੂੰ ਟਾਈਮ ਮਿਲ ਗਿਆ। ਇੱਥੋਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਾਹਰੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇੱਥੇ ਕੋਈ ਜ਼ਿਆਦਾ ਦਿਖਾਉਣ ਨੂੰ ਹੈ ਨਹੀਂ ਸੀਗਾ, ਕੋਈ ਵਿਊ ਹੈ ਨਹੀਂ ਸੀ। ਬਸ ਇਹੀ ਹੈ ਕਿ ਆਲੇ ਦੁਆਲੇ ਰੁੱਖ ਹੀ ਰੁੱਖ ਆ। ਇੱਥੇ ਲੋਕੀ ਤਾਂ ਗੰਦ ਵੀ ਬਹੁਤ ਪਾਉਂਦੇ ਆ ਕਈ, ਅਤੇ ਪਰ ਆਹੀ ਸੀਗਾ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਫੇਰ ਚੱਲ ਪਏ ਹਾਂ। ਜਿੱਦਾਂ ਤੁਸੀਂ ਦੇਖ ਸਕਦੇ ਕਿ ਆਸੇ ਪਾਸੇ ਰੁੱਖ ਹੀ ਰੁੱਖ ਆ, ਬਿਲਕੁਲ ਇੱਦਾਂ ਲੱਗਦਾ ਕਿ ਜਿੱਦਾਂ ਜੰਗਲ ਦੇ ਵਿੱਚ ਦੀ ਰਾਹ ਬਣਾ ਦਿੱਤਾ ਹੋਵੇ, ਪਰ ਇੱਦਾਂ ਨਹੀਂ ਗਾ। ਇਹ ਬਹੁਤ ਮਤਲਬ ਕਾਫੀ ਬਿਜ਼ੀ ਰੋਡ ਆ, ਕਾਫੀ ਟਰੈਫਿਕ ਚੱਲਦੀ ਆ, ਮੇਨ ਹਾਈਵੇ ਆ, ਇੱਕ ਸਟੇਟ ਤੋਂ ਦੂਜੀ ਸਟੇਟ ਤੱਕ ਜਾਂਦਾ ਵਾ। ਸੋ ਬਹੁਤ ਇੰਪੋਰਟੈਂਟ ਆ ਇਹ ਜਿਹੜਾ ਰੋਡ ਆ। ਪਰ ਫਿਰ ਵੀ ਇੱਦਾਂ ਜੰਗਲ ਦੇ ਵਿੱਚ ਇਹਨਾਂ ਦੀ ਇਹੀ ਖੂਬੀ ਆ ਕਿ ਜਿੰਨੀ ਲੋੜ ਹੁੰਦੀ ਇਹਨਾਂ ਨੂੰ ਉਨਾ ਹੀ ਰਾਹ ਕੱਢਦੇ ਆ, ਬਾਕੀ ਆਸੇ ਪਾਸੇ ਜੰਗਲਾਂ ਨੂੰ ਨਹੀਂ ਵੱਢਦੇ। ਸੋ ਆਪਣੇ ਉੱਥੇ ਤੁਹਾਨੂੰ ਪਤਾ ਹੀ ਆ ਕਿ ਜਿੱਥੋਂ ਜੀਅ ਕਰਦਾ, ਜਦੋਂ ਜੀਅ ਕਰਦਾ, ਜਿਹੜਾ ਮਰਜ਼ੀ ਰੁੱਖ ਨੂੰ ਵੱਢ ਲੈਂਦਾ। ਪਰ ਇਹ ਜਿੰਨਾ ਬਹੁਤ ਸੋਹਣਾ ਵਿਊ ਹੈ, ਸ਼ਾਇਦ ਰੁੱਖਾਂ ਦਾ ਕਰਕੇ ਲੱਗਦਾ ਵਾ, ਸ਼ਾਇਦ ਅਸੀਂ ਮਿਸ ਵੀ ਕਰੀਦਾ ਕਿ ਇੱਥੇ ਜ਼ਿਆਦਾ ਕੁਛ ਸਿਟੀ ਦੇ ਵਿੱਚ ਰਹੀਦਾ ਵਾ। ਸੋ ਇਹ ਥੋੜ੍ਹਾ ਜਿਹਾ ਸਾਨੂੰ ਹੋਰ ਜ਼ਿਆਦਾ ਵਧੀਆ ਲੱਗਦਾ। ਆਹ ਜੀ truck ਰੈਂਪ ਆ ਗਿਆ। ਜੇ ਕਿਸੇ truck ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਵਾ ਤਾਂ ਉਹ ਤੁਸੀਂ truck ਇੱਥੇ ਕੱਢ ਸਕਦੇ। ਇੱਥੇ ਬਜਰੀ ਜਿਹੀ ਬਣੀ ਹੁੰਦੀ ਆ, ਸੋ ਸਾਈਡ ਥਾਣੀ ਉਹਦੇ ਵਿੱਚ ਪਾ ਦੂੰਗੇ ਅਤੇ truck ਤੁਹਾਡਾ ਆਪਣੇ ਆਪ ਹੀ ਸਲੋਅ ਹੋ ਜਾਊਗਾ। ਸੋ ਸੇਫਟੀ ਵਾਸਤੇ ਆ, ਪਰ ਸ਼ਾਇਦ ਜੇ ਕਿਤੇ ਅੱਗੇ ਪਿੱਛੇ ਬ੍ਰੇਕਾਂ ਫੇਲ ਹੋ ਗਈਆਂ ਫਿਰ ਤਾਂ ਰੱਬ ਆਸਰੇ ਹੁੰਦਾ। ਸੋ ਇਸ ਲਈ <laughs> ਜ਼ਿਆਦਾ ਬਸ ਰੱਬ ਅੱਗੇ ਇਹੀ ਅਰਦਾਸ ਆ ਕਿ ਕਦੇ ਕਿਸੇ ਨਾਲ ਇੱਦਾਂ ਹੋਵੇ ਨਾ। ਅਤੇ ਬਸ ਇੱਦਾਂ ਹੀ ਆ ਜੀ, ਸਾਰਾ ਰੁੱਖ ਸੰਘਣਾ ਆਸੇ ਪਾਸੇ, ਥੋੜ੍ਹੀ ਬਹੁਤੀ ਪਾਰਕਿੰਗ ਆ ਜਾਂਦੀ ਹੈ ਜੇ ਕਿਸੇ ਨੂੰ ਕੋਈ ਲੋੜ ਆ।
ਹਾਂ, ਹੁਣ ਉਹ ਤੁਹਾਨੂੰ ਦਿਸੂਗੀ ਬਿਲਕੁਲ ਜਿਹੜੀ ਉਹ ਬਰਫ਼ ਨਾ ਸਾਫ਼ ਸਾਹਮਣੇ, ਤੇ ਇੱਥੋਂ ਵਿਊ ਵੀ ਬਹੁਤ ਸੋਹਣਾ ਆ ਰਿਹਾ, ਕਿਉਂਕਿ ਜਦੋਂ ਸੂਰਜ ਆਉਂਦਾ ਵਾ ਨਾ ਉਦੋਂ ਕੈਮਰੇ ਦੀ ਤਾਂ ਮੱਤ ਹੀ ਵੱਜ ਜਾਂਦੀ ਹੈ, ਸਾਹਮਣੇ ਸੂਰਜ ਪੈਣ ਲੱਗ ਪੈਂਦਾ, ਦੀਂਹਦਾ ਹੀ ਕੁਛ ਨਹੀਂ। ਮੈਨੂੰ ਵੀ ਬਹੁਤ ਘੱਟ ਦੀਂਹਦਾ ਕਿਉਂਕਿ ਫਿਰ ਅੱਖਾਂ 'ਚ ਬਹੁਤ ਪੈਂਦਾ। ਹੁਣ ਉਹ ਤੁਹਾਨੂੰ ਸਾਹਮਣੇ ਸਾਫ਼ ਬਰਫ਼ ਦਿਸਣ ਲੱਗ ਪੈਣੀ, ਤੇ ਜਿਹੜਾ ਵਿਊ ਆ ਉਹ ਵੀ ਬਿਲਕੁਲ ਕਲੀਅਰ। ਹੁਣ ਫਿਰ ਜਿੱਦਾਂ ਧੁੱਪ ਆ ਗਈ ਆ।
ਓਕੇ, ਤੇ ਆਹ ਹੈਗਾ ਜੀ ਰੈਸਟ ਏਰੀਆ, ਜਿੱਦਾਂ ਕਿ ਇਹਦੇ ਉੱਤੇ ਲਿਖਿਆ ਹੀ ਹੋਇਆ ਵਾ। ਰੈਸਟ ਏਰੀਆ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਇੱਥੇ ਰੁਕ ਸਕਦੇ ਆ, ਰੈਸਟ ਕਰ ਸਕਦੇ, ਸੌਂ ਸਕਦੇ, ਬਾਥਰੂਮ ਬਣੇ ਹੁੰਦੇ ਆ, ਬਾਥਰੂਮ ਯੂਜ਼ ਕਰ ਸਕਦੇ ਆ। ਸੋ ਇਸ ਵਾਸਤੇ ਹੁੰਦਾ ਰੈਸਟ ਏਰੀਆ, ਸਪੈਸ਼ਲੀ ਸਾਡੇ ਟਰੱਕਾਂ ਵਾਸਤੇ ਬਹੁਤ ਇੰਪੋਰਟੈਂਟ ਹੁੰਦਾ ਇਹ, ਕਿਉਂਕਿ ਇੱਥੇ ਅਸੀਂ ਸੌਣਾ ਵੀ ਹੁੰਦਾ ਵਾ ਕਈ ਵਾਰੀ, ਬਾਥਰੂਮ ਯੂਜ਼ ਕਰਨਾ ਉੱਦਾਂ ਬੜਾ ਡਿਫੀਕਲਟ ਆ ਸਾਡੇ ਲਈ। ਇਹ ਚੀਜ਼ਾਂ ਬੜੀਆਂ ਇੰਪੋਰਟੈਂਟ ਹੁੰਦੀਆਂ ਕਿ ਬਾਥਰੂਮ ਯੂਜ਼ ਕਰਨ ਨੂੰ ਜਗ੍ਹਾ ਲੱਭਣੀ ਆ। ਸੋ ਕਿਉਂਕਿ truck ਵਾ ਸਾਡਾ, ਇਹ ਪ੍ਰੋਬਲਮ ਇਹ ਹੁੰਦੀ ਆ ਕਿ ਜਿੱਦਾਂ ਕਾਰ ਵਾਲਾ ਵਾ, ਉਹ ਕਿਤੇ ਵੀ ਜਾ ਸਕਦਾ ਵਾ। ਸੋ ਉਹ ਇੱਕ ਕਿਤੇ ਗੈਸ ਸਟੇਸ਼ਨ 'ਤੇ ਰੁਕ ਜਾਂਦਾ ਵਾ, ਉੱਥੇ ਵੀ ਬਾਥਰੂਮ ਯੂਜ਼ ਕਰ ਸਕਦਾ, ਜਾਂ ਕਿਸੇ ਵੀ ਹੋਰ ਸਟੋਰ 'ਤੇ ਰੁਕ ਕੇ ਕਿਤੇ ਵੀ ਬਾਥਰੂਮ ਯੂਜ਼ ਕਰ ਸਕਦਾ। ਪਰ ਸਾਨੂੰ ਟਰੱਕਾਂ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ ਕਿ ਅਸੀਂ ਕਿਤੇ ਵੀ ਨਹੀਂ ਰੁਕ ਸਕਦੇ, ਸਾਨੂੰ ਐਟਲੀਸਟ ਲਾਈਕ ਖੁੱਲ੍ਹੀ ਜਗ੍ਹਾ ਚਾਹੀਦੀ।
ਇਸ ਰੋਡ ਦੇ ਉੱਤੇ ਮੋੜ ਵੀ ਬਹੁਤ ਜ਼ਿਆਦਾ ਆਉਂਦੇ ਆ। ਸੋ ਜਿਹੜੇ ਕਾਰਾਂ ਵਾਲੇ ਨਵੇਂ ਇੱਧਰ ਨੂੰ ਆਉਂਦੇ ਆ, ਉਹਨਾਂ ਲਈ ਬਹੁਤ ਪ੍ਰੋਬਲਮ ਆ ਜਾਂਦੀ ਕਿ ਉਹ ਸਲੋਅ ਹੋ ਜਾਂਦੇ ਆ। ਵੈਸੇ ਤਾਂ ਸਪੀਡ ਕਾਰਾਂ ਦੀ 65 ਆ ਅਤੇ ਸਾਡੀ 55 ਆ। ਜਦੋਂ ਇੱਦਾਂ ਸ਼ਾਰਪ ਮੋੜ ਆਉਂਦਾ ਵਾ, ਫਿਰ ਕਾਰਾਂ ਵਾਲੇ ਸਾਡੇ ਨਾਲੋਂ ਵੀ ਜ਼ਿਆਦਾ ਸਲੋਅ ਹੋ ਜਾਂਦੇ ਆ, ਕਿਉਂਕਿ ਕੁਛ ਡਰਾਈਵਰ ਆ ਜਿਹੜੇ ਉਹ ਬਾਹਰਲੀਆਂ ਸਟੇਟਾਂ ਤੋਂ ਆਏ ਹੁੰਦੇ ਅਤੇ ਉਹਨਾਂ ਨੂੰ ਇਹ ਮੋੜਾਂ ਦੇ ਯੂਜ਼ ਟੂ ਨਹੀਂ ਹੁੰਦੇ ਉਹ। ਇੱਥੇ ਆਪਾਂ ਲੋਡ ਡਰੋਪ ਕੀਤਾ ਜੀ ਐਮਾਜ਼ੋਨ ਦਾ, ਅਤੇ ਫਿਰ ਉਸ ਤੋਂ ਬਾਅਦ ਆਪਾਂ ਐਮਾਜ਼ੋਨ ਦੇ ਵੇਅਰ ਹਾਊਸ 'ਚ ਆ ਗਏ, ਜਿੱਥੇ ਆਪਾਂ ਟ੍ਰੇਲਰ ਡਰੋਪ ਕਰਨਾ ਸੀਗਾ। ਅਤੇ ਉਹ ਤੁਸੀਂ ਦੇਖ ਸਕਦੇ ਆ ਸਾਰੇ ਐਮਾਜ਼ੋਨ ਦੇ ਟ੍ਰੇਲਰ ਬਹੁਤ ਜ਼ਿਆਦਾ ਵੱਡੇ ਯਾਰਡ ਹੁੰਦੇ ਇਹਨਾਂ ਦੇ, ਅਤੇ ਬਹੁਤ ਜ਼ਿਆਦਾ ਹੱਦੋਂ ਵੱਧ ਟ੍ਰੇਲਰ ਆ ਇੱਥੇ ਐਮਾਜ਼ੋਨ ਦਾ। ਅਤੇ ਅੱਗੇ ਆਪਾਂ ਚੈੱਕ ਆਊਟ ਕਰਨਾ ਵਾ। ਹੁਣ ਸਾਹਮਣੇ ਤੁਹਾਨੂੰ ਦਿਖਾਊਂਗਾ ਕਿ ਇਹ ਕੈਮਰੇ ਨਾਲ ਹੀ ਜ਼ਿਆਦਾ ਕੰਮ ਕਰਦੇ ਆ। ਹੁਣ ਕੈਮਰੇ ਲੱਗੇ ਹੁੰਦੇ ਜਿੱਥੇ ਤੁਸੀਂ ਗੱਲ ਕਰਦੇ ਆ ਅਤੇ ਉਹ ਉੱਥੋਂ ਹੀ ਤੁਹਾਨੂੰ ਚੈੱਕ ਆਊਟ, ਤੁਹਾਡਾ ਲਾਇਸੈਂਸ ਪਲੇਟ ਸਾਰਾ ਕੁਛ ਲੱਗਾ ਅਤੇ ਉੱਥੇ ਹੀ ਬੋਲਦੇ ਆ। ਹੁਣ ਜਿਹੜਾ ਇਨ ਪਰਸਨ ਆ ਉਹ ਬਹੁਤ ਘੱਟ ਕਰਦੇ ਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਬੈਰੀਕੇਡ ਲੱਗਾ ਵਾ, ਅਤੇ ਉੱਥੇ ਜਾ ਕੇ ਮੈਂ truck ਰੋਕਣਾ ਅਤੇ ਫਿਰ ਉੱਥੇ ਗੱਲ ਕਰਕੇ ਅਤੇ ਉਹਨਾਂ ਨੇ ਮੈਨੂੰ ਜਾ ਲੈਣ ਦੇਣਾ। ਸੋ ਧੰਨਵਾਦ ਜੀ ਸਾਰਿਆਂ ਦਾ, ਅਤੇ ਜੇ ਕੋਈ ਭੁੱਲ ਚੁੱਕ ਹੋ ਗਈ ਹੈ ਤਾਂ ਮਾਫ਼ ਕਰਨਾ। Thank you ਜੀ।